ਇਮੀਗ੍ਰੇਸ਼ਨ ਦੇ ਬਾਰੇ ਜਾਣਕਾਰੀ ਹੈ ਥੋੜ੍ਹੀ ਜਿਹੀ। ਆਪਾਂ ਕਾਫੀ ਲੋਕਾਂ ਦੀਆਂ ਵੀਡੀਓ ਦੇਖਦੇ ਹਾਂ ਅਤੇ YouTube ਜਾਂ TikTok 'ਤੇ ਬਹੁਤ ਲੋਕ ਜਿਹੜੇ ਬਾਹਰ ਨੇ ਇਟਲੀ ਵਾਲੇ, ਉਹ ਇਮੀਗ੍ਰੇਸ਼ਨ ਦੇ ਬਾਰੇ ਗੱਲ ਕਰਦੇ ਆ ਵੀ ਇਮੀਗ੍ਰੇਸ਼ਨ ਜਿਹੜੀ ਖੁੱਲ੍ਹ ਸਕਦੀ ਆ। ਮੈਨੂੰ ਦੋ ਤਿੰਨ ਮੈਸੇਜ ਜਾਂ ਕਮੈਂਟ ਆਏ ਸੀਗੇ ਅਤੇ ਬਈ ਬਾਈ ਤੂੰ ਇੱਕ ਵੀਡੀਓ ਪਾਈ ਸੀਗੀ, ਉਹਦੇ ਵਿੱਚ ਪੈਸੇ ਜੋੜ ਕੇ ਰੱਖਣ ਬਾਰੇ ਤੂੰ ਕਿਹਾ ਵੀ ਪੈਸੇ ਜੋੜ ਕੇ ਰੱਖੋ, ਵੀ ਕਾਹਦੇ ਪੈਸੇ ਜੋੜਨੇ ਆ, ਕਿਉਂ ਜੋੜਨੇ ਆ, ਕੀ ਕੰਮ ਆ ਸਕਦਾ। ਇੱਦਾਂ ਦੇ ਦੋ ਦੋ ਚਾਰ ਕਮੈਂਟ ਸੀਗੇ ਅਤੇ ਮੈਂ ਉਹਨਾਂ ਬੰਦਿਆਂ ਨੂੰ ਜਾਂ ਹੋਰ ਸਾਰਿਆਂ ਨੂੰ ਵਿੱਚੇ ਮੈਂ ਵੀ ਆਪਣੇ ਆਪ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ, ਅਗਰ ਮੰਨ ਲਓ ਵੀ ਇਮੀਗ੍ਰੇਸ਼ਨ ਕਿਸੇ ਤਰੀਕੇ ਖੁੱਲ੍ਹਦੀ ਆ, ਕਦੋਂ ਵੀ ਕੋਈ ਵੀ ਟਾਈਮ ਖੁੱਲ੍ਹਦਾ, ਅਤੇ ਸਾਡੇ ਕੋਲੇ ਪੈਸੇ ਹੋਣੇ ਜ਼ਰੂਰੀ ਨੇ। ਹਜ਼ਾਰ ਦੋ ਹਜ਼ਾਰ ਰੁਪਈਆ ਸਾਡੇ ਕੋਲੇ ਹੋਣਾ ਜ਼ਰੂਰੀ ਆ, ਦੋ ਹਜ਼ਾਰ ਦੋ ਹਜ਼ਾਰ ਯੂਰੋ। ਜੇ ਤੁਸੀਂ ਖਰਚਾ ਕਰਦੇ ਹੋ ਤਾਂ ਉਸ ਖਰਚੇ ਨੂੰ ਘਟਾਉਣਾ ਸ਼ੁਰੂ ਕਰ ਦਿਓ। ਕਾਫੀ ਚੀਜ਼ਾਂ ਖਾਂਦੇ ਪੀਂਦੇ ਹੋ ਤਾਂ ਖਾਣ ਪੀਣ ਵਾਲੀਆਂ ਚੀਜ਼ਾਂ ਘਟਾ ਕੇ ਤੁਸੀਂ ਜ਼ਿਆਦਾਤਰ ਪੈਸਾ ਜਿਹੜਾ ਉਹ ਜੋੜਨਾ ਸ਼ੁਰੂ ਕਰੀਏ ਆਪਾਂ। ਮੈਂ ਵੀ ਆਪਣੇ ਵਿੱਚ ਬਹੁਤ ਗੱਲਾਂ ਨੇ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਰੱਖਦਾ ਸੀਗਾ, ਪਰ ਉਹ ਮੈਂ ਘਟਾ ਕੇ ਆਪਾਂ ਪੈਸੇ ਹੱਥ ਦੇ ਵਿੱਚ ਕਰਨੇ ਸ਼ੁਰੂ ਕਰਤੇ। ਅਗਰ ਇਮੀਗ੍ਰੇਸ਼ਨ ਖੁੱਲ੍ਹਦੀ ਆ ਤਾਂ ਪੇਪਰ ਨੂੰ ਠੀਕ ਕਰਾਉਣ ਵਾਸਤੇ ਵਕੀਲਾਂ ਦੀ ਜ਼ਰੂਰਤ ਪੈਂਦੀ ਆ। ਆਪਣਾ ਜਿਹੜਾ ਖਰਚਾ ਪਾਣੀ ਆਉਣ ਜਾਣ 'ਤੇ ਹੁੰਦਾ, ਉਹਦੇ ਕਰਕੇ ਮੈਂ ਕਿਹਾ ਸੀ ਵੀ ਪੈਸੇ ਆਪਾਂ ਨੂੰ ਜੋੜਨ ਦੀ ਜ਼ਰੂਰਤ ਆ ਵਿੱਚੇ ਮੈਨੂੰ, ਕਿਉਂਕਿ ਮੈਂ ਵੀ ਉਹਨਾਂ ਦੇ ਬਰਾਬਰ ਹੀ ਹਾਂ ਜਿਹੜੇ ਬੰਦੇ ਨਵੇਂ ਆਏ ਹੋਏ ਨੇ। ਮੈਨੂੰ ਵੀ ਕੋਈ ਚਾਰ ਪੰਜ ਸਾਲ ਨਹੀਂ ਹੋਇਆ ਇਹਨੂੰ ਇੱਥੇ। ਹਜੇ ਨਿੱਕੀਆਂ ਨਿੱਕੀਆਂ ਗੱਲਾਂ ਨੇ, ਆਪਾਂ ਸਾਰਿਆਂ ਤੋਂ ਸਿੱਖਦੇ ਹਾਂ ਅਤੇ ਬਹੁਤ ਲੋਕਾਂ ਤੋਂ ਨੌਲੇਜ ਲੈ ਕੇ ਰੱਖਦੇ ਹਾਂ। ਜ਼ਿਆਦਾਤਰ ਵੀਡੀਓ 'ਤੇ ਜ਼ਿਆਦਾਤਰ ਵੀਡੀਓ ਦੇ ਉੱਤੇ ਤੁਹਾਨੂੰ ਯਕੀਨ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਲੋਕ ਕਈ ਐਸੇ ਵੀ ਨੇ ਇੱਕ ਦੂਜੇ ਦੇ ਵੀਡੀਓ ਸੁਣ ਕੇ ਆਪਣੀ ਵੀਡੀਓ ਇੱਦਾਂ ਦੀ ਕ੍ਰੀਏਟ ਕਰ ਦਿੰਦੇ ਆ ਵੀ ਆਪਾਂ ਨੂੰ ਇਹ ਲੱਗਦਾ ਵੀ ਇਹ ਬੰਦਾ ਅਸਲੀ ਆ ਰੀਅਲ 'ਚ। ਨੀਟਾ ਜਾਂ ਮਨਦੀਪ, ਇਹਨਾਂ ਦੇ ਜਿਹੜੇ ਚੈਨਲ ਨੇ ਇਹ ਬੰਦੇ ਵਧੀਆ ਨੇ। ਦੋ ਚਾਰ ਚੈਨਲ ਮੈਂ ਸੁਣੇ, ਇੱਕ ਜੈਨੂਅਨ ਗੱਲ ਕਰਦੇ ਆ। ਮਨਦੀਪ ਇਟਲੀ ਦੇ ਨਾਮ ਤੋਂ ਚੈਨਲ ਆ ਇੱਕ, ਚਲੋ ਨੀਟਾ ਬ੍ਰਦਰ ਤਾਂ ਹੈਗੇ ਹੀ ਹੈਗੇ ਨੇ। ਇਹ ਬਹੁਤ ਵਧੀਆ ਪਰਸਨ ਨੇ, ਵਧੀਆ ਬੰਦੇ ਨੇ ਅਤੇ ਇਹ ਇੱਕ ਵਧੀਆ ਸਹੀ ਜਾਣਕਾਰੀ ਦਿੰਦੇ ਆ ਅਤੇ ਆਪਾਂ ਨੂੰ ਇਹਨਾਂ ਵਰਗੇ ਬੰਦਿਆਂ ਨੂੰ ਹੋਰ ਫੋਲੋ ਕਰਨਾ ਚਾਹੀਦਾ ਅਤੇ ਇਹਨਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ। ਬਾਕੀ ਜ਼ਿਆਦਾਤਰ ਜਿਹੜੇ ਹੋਰ ਬੰਦੇ ਨੇ ਉਹ ਜਾਣਕਾਰੀ ਜਿਹੜੀ ਦਿੰਦੇ ਨੇ ਬਹੁਤ ਘੱਟ ਅਤੇ ਬਾਕੀ ਲੋਕਾਂ ਤੋਂ ਸੁਣ ਕੇ। ਅਤੇ ਹੋਰ ਵੀ ਕਾਫੀ ਚੈਨਲ ਜਿਹੜੇ ਮੈਂ ਨਹੀਂ ਸੁਣੇ ਹੋਣਗੇ ਅਤੇ ਜਾਂ ਜਿਹੜੇ ਮੈਂ ਸੁਣੇ ਹੋਏ ਨੇ ਉਹਨਾਂ ਦੀਆਂ ਜਾਣਕਾਰੀਆਂ ਤਕਰੀਬਨ ਜਿੱਥੋਂ ਤੱਕ ਮੈਂ ਨੌਲੇਜ ਰੱਖਦਾ ਕਿਸੇ ਨਾ ਕਿਸੇ ਚੀਜ਼ ਦੀ, ਉਹਨਾਂ ਦੀ ਜਿਹੜੀਆਂ ਵੀਡੀਓ ਹੁੰਦੀਆਂ ਉਹ ਸਹੀ ਹੁੰਦੀਆਂ। ਪਰ ਹਰ ਇੱਕ 'ਤੇ ਵਿਸ਼ਵਾਸ ਕਰਕੇ ਤੁਹਾਨੂੰ ਨਹੀਂ ਚੱਲਣਾ ਚਾਹੀਦਾ, ਇੱਕ ਜੈਨੂਅਨ ਬੰਦੇ ਦੀ ਜਾਂ ਪੁਰਾਣੇ ਬੰਦੇ ਦੀ ਗੱਲ ਸੁਣਨੀ ਚਾਹੀਦੀ ਆ। ਜ਼ਿਆਦਾਤਰ ਲੋਕ ਇੱਥੇ ਇਹ ਹੁੰਦਾ ਵੀ ਤੁਹਾਨੂੰ ਹਨੇਰੇ ਜਿਹੇ 'ਚ ਰੱਖਦੇ ਆ, ਪਰ ਕੋਸ਼ਿਸ਼ ਇਹ ਕਰੋ ਵੀ ਤੁਸੀਂ ਇੱਕ ਜੈਨੂਅਨ ਬੰਦੇ ਦੀ ਗੱਲ ਸੁਣ ਕੇ ਉਹਦਾ ਖਿਆਲ ਰੱਖੋ, ਆਪਣੀ ਗੱਲ ਦਾ ਖਿਆਲ ਰੱਖੋ ਵੀ ਉਹ 'ਤੇ ਅਮਲ ਕਰੋ। ਕਹਿਣ ਦਾ ਭਾਵ ਆ, ਕਦੇ ਵੀ ਕਿਸੇ ਵੇਲੇ ਵੀ ਸਾਨੂੰ ਪੈਸੇ ਦੀ ਜ਼ਰੂਰਤ ਪੈ ਸਕਦੀ ਆ। ਇਮੀਗ੍ਰੇਸ਼ਨ ਖੁੱਲ੍ਹਣ 'ਤੇ ਸਾਨੂੰ ਪੈਸੇ ਦੀ ਬਹੁਤ ਸਖਤ ਜ਼ਰੂਰਤ ਆ। ਕਿਤੇ ਨਾ ਕਿਤੇ ਕੰਮ ਮਿਲਦਾ, ਐਸ਼ ਪ੍ਰਸਤੀ ਮਾੜੀ ਮੋਟੀ ਜਿਹੜੇ ਘੁੰਮਣ ਫਿਰਨ ਲਈ ਕਰਦੇ ਉਹ ਘਟਾ ਕੇ ਅਤੇ ਆਪਾਂ ਪੈਸੇ ਜੋੜਨੇ ਸ਼ੁਰੂ ਕਰ ਦਈਏ। ਮੈਂ ਆਪਣੇ 'ਤੇ ਵੀ ਲਾਗੂ ਕਰਦਾ ਗੱਲ ਅਤੇ ਬਾਕੀ ਜਿਹੜੇ ਮੇਰੇ ਵਰਗੇ ਹੋਰ ਬੰਦੇ ਜ਼ੀਰੋ ਵਾਲੇ ਨੇ ਅਤੇ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ। ਬਾਕੀ ਅਗਲੀਆਂ ਵੀਡੀਓ ਦੇ ਲਈ ਆਪਾਂ ਹੋਰ ਜਿਹੜੇ ਚੀਜ਼ਾਂ ਨੇ ਲਿਖੀਆਂ ਹੋਈਆਂ ਨੇ, ਇੱਧਰ ਉੱਧਰੋਂ ਪਤਾ ਕਰਕੇ ਆਪਾਂ ਪਾਉਂਦੇ ਰਹਿੰਦੇ ਹਾਂ। ਅਤੇ ਬਾਕੀ ਅੱਜ ਦੀ ਜਾਣਕਾਰੀ ਦੇ ਵਿੱਚ ਆਪਾਂ ਤੁਹਾਨੂੰ ਇਹੀ ਚੀਜ਼ਾਂ ਦੱਸਣੀਆਂ ਚਾਹੁੰਦੇ ਹਾਂ ਵੀ ਪੈਸਾ ਕਿਉਂ ਜ਼ਰੂਰੀ ਆ।